ਭਾਦੋਂ ਸੀ ਮਹੀਨਾ ਸੰਮਤ 1604 ਸੀ, ਬਾਣੀ ਕਰ ਇਕੱਠੀ ਕੀਤਾ ਗ੍ਰੰਥ ਤਿਆਰ ਜੀ। ਪੰਜਵੇਂ ਗੁਰੂ ਅਰਜਨ ਜੀ ਦੀ ਮਹਿਮਾ ਅਪਾਰ ਜੀ, ਲਿਆ ਕੇ ਹਰਮੰਦਰ ਦੇ ਵਿੱਚ ਕਰਤਾ ਪ੍ਰਕਾਸ਼ ਜੀ। ਥਾਪਿਆ ਗ੍ਰੰਥੀ ਬਾਬੇ ਬੁੱਢੇ ਲਿਆ ਵਾਕ ਜੀ, ਥਾਪਿਆ ਗ੍ਰੰਥੀ ਬਾਬੇ। ਚੁਣਿਆ ਲਿਖਾਰੀ ਸਤਿਗੁਰਾਂ ਭਾਈ ਗੁਰਦਾਸ ਜੀ, ਰਾਮ ਸਰੋਵਰ ਕੰਢੇ ਲਖਵਾਈ ਗਏ ਆਪ ਜੀ। ਦਿੱਤਾ ਸਤਿਕਾਰ ਸਭ ਨੂੰ, ਛੱਡੀ ਨਾ ਘਾਟ ਜੀ। ਈੜਾ ਹਰ ਅੱਖਰ ਦਿੰਦਾ ਜੀਵਨ ਦੀ ਸੇਧ ਜੀ। ਚਾਰੇ ਹੀ ਵਰਨਾਂ ਤਾਈਂ ਸਾਂਝਾ ਉਪਦੇਸ਼ ਜੀ, ਚਾਰੇ ਹੀ ਵਰਨਾਂ ਤਾਈਂ। ਬੈਣੀ ਤੇ ਭੀਖਨ ਧੰਨਾ ਭਗਤ ਕਬੀਰ ਜੀ, ਰਾਮਾਨੰਦ ਪਰਮਾਨੰਦ ਨਾਲ ਫਰੀਦ ਜੀ। ਭਗਤ ਤਰਲੋਚਨ ਸਦਨਾ ਨਾਹੀ ਕੋਈ ਰੀਸ ਜੀ। ਭਗਤ ਜੈਦੇਵ ਤੇ ਪੀਪਾ ਭਗਤ ਰਵਿਦਾਸ ਜੀ, ਸੈਣ ਤੇ ਨਾਮਦੇਵ ਜੀ ਨਾਲ ਸੂਰਦਾਸ ਜੀ, ਸੈਣ ਤੇ ਨਾਮਦੇਵ ਜੀ। ਪਟਨੇ 11 ਜਾਲਪ ਕੀਰਤ ਪਟ ਸਲਵਈ, ਭੀਖਾਂ ਤੇ ਕਲ ਸਹਾਰ ਮਥੁਰਾ ਪਟ ਬਲਵਈ। ਗੇ ਅੰਤ ਹਰਬੰਸ ਭਲ ਪਟ ਹੈ ਨਲਵਈ। ਸੱਤਾ ਬਲਵੰਡਾ ਸੁੰਦਰ ਮਰਦਾਨਾ ਸਿੱਖ ਚਾਰ ਜੀ। ਬਾਣੀ ਛੇ ਗੁਰੂਆਂ ਦੀ ਹੈ ਇਹਦੇ ਵਿਚਕਾਰ ਜੀ, ਬਾਣੀ ਛੇ ਗੁਰੂਆਂ ਦੀ ਹੈ।
ਪਾ ਕੇ ਗੁਰਬਾਣੀ ਨੌਵੇਂ ਤੇਗ ਬਹਾਦਰ ਦੇ, ਪਾ ਕੇ ਗੁਰਬਾਣੀ ਨੌਵੇਂ ਬਹਾਦਰ ਗੁਰੂ ਤੇਗ ਦੀ, 31 ਵਿੱਚ ਰਾਗਾਂ ਬਾਣੀ ਕਰਦੀ ਉਪਦੇਸ਼ ਜੀ। ਬਖਸ਼ੀ ਗੁਰਿਆਈ ਦਸਵੇਂ ਪਿਤਾ ਦਸਮੇਸ਼ ਜੀ, ਸਰਧਾ ਦੇ ਨਾਲ ਜੋ ਇਹਦਾ ਕਰਦੇ ਨੇ ਜਾਪ ਜੀ, ਕਰਦੀ ਹੈ ਬੰਦ ਖਲਾਸੀ, ਕੱਟੇ ਸਭ ਪਾਪ ਜੀ, ਕਰਦੀ ਹੈ ਬੰਦ ਖਲਾਸੀ। 1430 ਅੰਗ ਨੇ ਭਰੇ ਗਿਆਨ ਦੇ, ਲਾਉਣ ਜੋ ਵਿੱਚ ਤਾਰੀਆਂ ਉਹੀ ਹਨ ਜਾਣਦੇ। ਪੜ੍ਹ ਲੈ ਜਰਨੈਲ ਸਿੰਘਾ ਤੂੰ ਨਾਲ ਧਿਆਨ ਦੇ, ਪੜ੍ਹ ਲੈ ਜਰਨੈਲ ਸਿੰਘਾ ਤੂੰ ਨਾਲ ਧਿਆਨ ਦੇ। ਭਵਜਲ ਤੋਂ ਬੇੜੀ ਤੇਰੀ ਕਰ ਦੂ ਏ ਪਾਰ ਜੀ। ਬਾਣੀ ਏ ਧੁਰ ਤੋਂ ਆਈ ਰੂਪ ਨਿਰੰਕਾਰ ਜੀ, ਬਾਣੀ ਏ ਧੁਰ ਤੋਂ ਆਈ।